ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube ਚੈਨਲ Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਮੈਂ ਨਾ ਤੁਹਾਨੂੰ ਦੱਸਾਂਗਾ, ਮੇਰੇ ਬਹੁਤ ਸਾਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਪਏ ਸੀ, ਕਹਿੰਦੇ ਕਿ ਵੀਰ ਜੀ ਤੁਸੀਂ ਨਾ ਮਤਲਬ ਵੀ ਜਿਹੜਾ ਆਪਣਾ YouTube ਚੈਨਲ ਆ ਉਹਨੂੰ ਮਤਲਬ ਵੀ ਆਪਣਾ ਬੈਂਕ ਅਕਾਊਂਟ ਦੇ ਨਾਲ ਆਪਾਂ ਕਿਵੇਂ ਐਡ ਕਰਨਾ। ਸੋ ਸਾਨੂੰ ਉਹ ਦੱਸੋ ਵੀ ਜਿਹੜਾ ਆਪਣਾ YouTube ਚੈਨਲ ਆ ਉਹਨੂੰ ਬੈਂਕ ਅਕਾਊਂਟ ਦੇ ਨਾਲ ਕਿਵੇਂ ਐਡ ਕਰਨਾ ਵਾ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਆਪਣੇ YouTube ਚੈਨਲ ਨੂੰ ਬੈਂਕ ਅਕਾਊਂਟ ਨਾਲ ਕਿਵੇਂ ਐਡ ਕਰਨਾ ਵਾ। ਸੋ ਇਹ ਉਹ ਦੱਸਣ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਚਾਹੁੰਦਾ ਜੀ। ਦੇਖੋ, ਆਪਾਂ ਡਾਇਰੈਕਟ ਜਿਹੜਾ ਆਪਣਾ ਬੈਂਕ ਅਕਾਊਂਟ ਆ ਜੀ, ਉਹ ਆਪਾਂ YouTube ਚੈਨਲ ਨਾਲ ਨਹੀਂ ਆਪਾਂ ਐਡ ਕਰ ਸਕਦੇ ਹੈਗੇ। ਉਹਦੇ ਲਈ ਸਾਨੂੰ ਸਭ ਤੋਂ ਪਹਿਲਾਂ ਆਪਾਂ ਨੂੰ adsense ਅਕਾਊਂਟ ਬਣਾਉਣਾ ਪਏਗਾ। ਦੇਖੋ, ਜਦੋਂ ਤੁਹਾਡੇ YouTube ਦਾ ਜਿਹੜਾ ਕ੍ਰਾਈਟੇਰੀਆ ਵਾ 1000 ਸਬਸਕ੍ਰਾਈਬਰ ਦਾ ਤੇ 4000 ਘੰਟੇ ਦਾ ਵਾਚ ਟਾਈਮ, ਤੇ ਜਦੋਂ ਤੁਹਾਡਾ ਕੰਪਲੀਟ ਹੋ ਜਾਂਦਾ ਵਾ ਤਾਂ ਤੁਸੀਂ ਮੋਨੀਟਾਈਜੇਸ਼ਨ ਦੇ ਲਈ ਅਪਲਾਈ ਕਰ ਦਿੰਦੇ ਹੋ। ਉਹਦੇ ਨਾਲ ਕੀ ਹੈ ਵੀ ਜਦੋਂ ਮੋਨੀਟਾਈਜੇਸ਼ਨ ਤੁਸੀਂ ਲਈ ਅਪਲਾਈ ਕਰ ਦਿੰਦੇ ਹੋ, ਉਹਦੇ ਨਾਲ ਤੁਹਾਨੂੰ ਪੈਸੇ ਮਿਲਣੇ ਸ਼ੁਰੂ ਹੋ ਜਾਂਦੇ ਆ। ਸੋ ਉਹਦੇ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਸਾਨੂੰ Google AdSense account ਬਣਾਉਣਾ ਪੈਂਦਾ ਵਾ। ਜਦੋਂ ਸਾਡਾ Google AdSense account ਸਾਡਾ ਬਣ ਜਾਂਦਾ ਵਾ, ਫਿਰ ਸਾਨੂੰ ਉਹ Google AdSense account ਅਸੀਂ YouTube ਦੇ ਨਾਲ ਅਟੈਚ ਕਰਦੇ ਹਾਂ। ਫਿਰ ਜਿਹੜਾ Google AdSense account ਹੁੰਦਾ ਵਾ ਨਾ, ਉਹ ਸਾਨੂੰ ਬੈਂਕ ਅਕਾਊਂਟ ਨਾਲ ਜੋੜਨਾ ਪੈਂਦਾ। ਜਿਹੜੀ ਬੈਂਕ ਦੀ ਡਿਟੇਲ ਹੁੰਦੀ ਆ ਉਹ Google AdSense ਦੇ ਵਿੱਚ ਸਾਨੂੰ ਫਿਲ ਕਰਨੀ ਪੈਂਦੀ ਆ, ਤੇ ਜਿਹੜੇ ਸਾਡੇ YouTube ਦੇ ਵਿੱਚ ਜਿੰਨੇ ਵੀ ਪੈਸੇ ਬਣਦੇ ਆ ਉਹ ਸਾਰਾ YouTube ਪੈਸਾ ਸਾਡੇ Google AdSense account ਦੇ ਵਿੱਚ ਭੇਜਦਾ, ਤੇ Google AdSense account ਆ ਜਿਹੜਾ ਉਹ ਸਾਡੇ ਖਾਤੇ ਦੇ ਵਿੱਚ ਪੈਸੇ ਭੇਜਦਾ ਵਾ ਜੀ। ਡਾਇਰੈਕਟ ਪੈਸਾ ਤੁਹਾਨੂੰ YouTube ਸਾਨੂੰ ਤੁਹਾਡੇ ਖਾਤੇ ਦੇ ਵਿੱਚ ਨਹੀਂ ਪਾਏਗਾ ਜੀ, ਕਿਉਂਕਿ ਜਿਹੜੀ ਵੀ ਸਾਨੂੰ ਕਮਾਈ ਹੁੰਦੀ ਹੈ, ਜਿੰਨੇ ਵੀ ਸਾਨੂੰ ਪੈਸੇ ਆਉਂਦੇ ਆ, ਉਹ ਸਾਰੇ ਸਾਨੂੰ ਡਾਲਰਾਂ ਦੇ ਵਿੱਚ ਆਉਂਦੇ ਨੇ। ਤੇ ਉਹ ਜਿਹੜੇ ਡਾਲਰ ਜਿੰਨੇ ਵੀ ਸਾਡੇ ਬਣਦੇ ਆ, 200, 300, 500, 1000 ਡਾਲਰ ਜਿੰਨਾ ਵੀ ਬਣਦਾ ਵਾ, ਉਹ 21 ਤਰੀਕ ਤੋਂ ਲੈ ਕੇ 26 ਤਰੀਕ ਦੇ ਵਿੱਚ ਵਿੱਚ, ਹਨਾ, 28 ਤਰੀਕ ਦੇ ਵਿੱਚ ਵਿੱਚ ਤੁਹਾਡੇ Google AdSense ਦੇ ਵਿੱਚ ਆ ਜਾਂਦੇ, ਤੁਹਾਨੂੰ ਮੇਲ ਵੀ ਆ ਜਾਂਦੀ ਆ। ਜਦੋਂ Google AdSense ਦੇ ਵਿੱਚ ਤੁਹਾਡੇ ਪੈਸੇ ਆ ਜਾਂਦੇ ਆ, ਉਹ ਨਾਲ ਦੀ ਨਾਲ ਨਾ ਵਿਦਇਨ 24 ਘੰਟੇ ਦੇ ਵਿੱਚ ਵਿੱਚ ਤੁਹਾਡੇ ਅਕਾਊਂਟ ਦੇ ਵਿੱਚ ਆ ਜਾਂਦੇ, ਤੁਹਾਨੂੰ ਟੈਕਸਟ ਮੈਸੇਜ ਵੀ ਆ ਜਾਂਦਾ ਵਾ ਤੇ ਤੁਹਾਨੂੰ ਮੇਲ ਵੀ ਆ ਜਾਂਦੀ ਵੀ ਤੁਹਾਡੇ ਜਿਹੜੇ ਪੈਸੇ ਆ ਉਹ ਅਸੀਂ ਕਰਤੇ ਆ। ਸੋ ਮੇਰੇ ਕੋਲ ਇੱਕ ਚੈਨਲ ਆ ਨਾ, ਬਹੁਤ ਹੀ ਪਿਆਰਾ ਚੈਨਲ ਆ, ਡੀਜੀ ਸਟੱਡੀ, DK study ਦੇ ਨਾਂ ਦੇ ਉੱਤੇ ਆ, ਤੇ ਉਹ ਬਹੁਤ ਵਧੀਆ ਮਤਲਬ ਵੀ ਨਾ GK ਦੇ ਉੱਤੇ ਨੌਲੇਜ ਬਣਾਉਂਦੇ ਆ। GK ਦੇ ਉੱਤੇ ਉਹਨਾਂ ਨੇ ਚੈਨਲ ਬਣਾਇਆ ਹੋਇਆ ਵਾ, ਬਹੁਤ ਵਧੀਆ ਮਤਲਬ ਵੀ ਜਿਹੜੇ ਜਨਰਲ ਨੌਲੇਜ ਆਪਾਂ ਕਹਿੰਦੇ, ਜਨਰਲ ਨੌਲੇਜ ਦੀ ਵੀਡੀਓ ਬਣਾ ਬਣਾ ਕੇ ਉਹ ਅਪਲੋਡ ਕਰਦੇ ਨੇ ਉਹ। ਤੇ ਉਹਨਾਂ ਦਾ ਚੈਨਲ ਆ ਜਿਹੜਾ, ਉਹਨਾਂ ਨੇ ਨਾ ਬਹੁਤ ਮਿਹਨਤ ਕੀਤੀ ਆ, ਉਹਨਾਂ ਨੇ 3-4 ਮਹੀਨੇ ਦੇ ਵਿੱਚ ਚੈਨਲ ਉਹਨਾਂ ਨੇ ਗਰੋ ਕਰ ਲਿਆ। ਤੇ ਉਹਨਾਂ ਦਾ ਅੱਜ ਚੈਨਲ ਆ ਜਿਹੜਾ ਆਪਾਂ ਨਾ ਉਹ Google AdSense ਦੇ ਨਾਲ ਆਪਾਂ ਲਿੰਕ ਕਰਾਂਗੇ। ਪਹਿਲਾਂ ਆਪਾਂ ਉਹਨਾਂ Google AdSense account ਬਣਾਵਾਂਗੇ, ਫਿਰ ਉਹਨੂੰ ਆਪਾਂ YouTube ਚੈਨਲ ਦੇ ਨਾਲ ਆਪਾਂ ਐਡ ਕਰਾਂਗੇ। ਐਡ ਕਰਨ ਤੋਂ ਬਾਅਦ ਫਿਰ ਮੈਂ ਤੁਹਾਨੂੰ ਦੱਸੂੰਗਾ ਵੀ ਉਹਦੇ ਵਿੱਚ ਬੈਂਕ ਅਕਾਊਂਟ ਡਿਟੇਲ ਆ ਜਿਹੜੀ ਕਿਵੇਂ ਭਰਨੀ ਹੈ ਜੀ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣੀ ਚਾਹੁੰਦਾ ਵੀ ਜਿਹੜਾ Google AdSense account ਆ ਨਾ, ਉਹ ਇੱਕ ਬੰਦੇ ਦੇ ਨਾਂ ਤੇ ਸਿਰਫ ਇੱਕ ਵਾਰੀ ਹੀ ਬਣਦਾ ਵਾ। ਜੇ ਤੁਸੀਂ ਇੱਕ ਵਾਰੀ ਬਣਾ ਲਿਆ ਤਾਂ ਤੁਸੀਂ ਦੂਜੀ ਵਾਰ ਉਹ ਅਕਾਊਂਟ ਤੁਸੀਂ ਨਹੀਂ ਬਣਾ ਸਕਦੇ ਹੈਗੇ ਜੀ। ਸੋ ਇਸ ਕਰਕੇ ਤੁਸੀਂ ਇੱਕ ਬੰਦੇ ਦੇ ਨਾਂ ਤੇ ਸਿਰਫ Google AdSense account ਇੱਕ ਵਾਰੀ ਹੀ ਤੁਸੀਂ ਬਣਾ ਸਕਦੇ ਹੋ ਜੀ। ਸੋ ਆਓ ਦੋਸਤੋ, ਆਪਾਂ ਚੱਲਦੇ ਮੇਰੀ ਕੰਪਿਊਟਰ ਸਕਰੀਨ ਦੇ ਉੱਤੇ ਜੀ।
ਚੈਨਲ ਨੂੰ ਮੋਨੇਟਾਈਜੇਸ਼ਨ ਕਰਨ ਲਈ ਨਾ ਤੁਸੀਂ ਸਭ ਤੋਂ ਪਹਿਲਾਂ ਦੇਖੋ, ਸਭ ਤੋਂ ਪਹਿਲਾਂ ਤੁਸੀਂ ਆਪਣੇ YouTube channel ਤੇ ਚਲੇ ਜਾਣਾ। ਇੱਥੇ your channel ਲਿਖਿਆ। Your channel ਤੇ ਜਾਣ ਤੋਂ ਬਾਅਦ ਜਦੋਂ ਤੁਸੀਂ ਜਾਓਗੇ ਨਾ, ਇੱਥੇ ਦੇਖੋ ਕਸਟਮਾਈਜ਼ ਚੈਨਲ ਲਿਖਿਆ ਵਾ, ਤੁਸੀਂ ਇਸ ਤੇ ਕਲਿੱਕ ਕਰ ਲੈਣਾ ਜੀ, ਠੀਕ ਹੈ ਜੀ। ਜਦੋਂ ਤੁਸੀਂ ਇਸ ਤੇ ਕਲਿੱਕ ਕਰੋਗੇ, ਇਸ ਤੇ ਕਲਿੱਕ ਕਰਨ ਤੋਂ ਬਾਅਦ ਨਵੀਂ ਇੱਕ ਵਿੰਡੋ ਓਪਨ ਹੋਏਗੀ। ਤੁਸੀਂ ਵੇਟ ਕਰਨੀ ਹੈ। ਇਹ ਤੁਹਾਡੇ ਨੈਟ ਤੇ ਡਿਪੈਂਡ ਕਰਦਾ ਵੀ ਤੁਹਾਡਾ ਨੈਟ ਆ ਜਿਹੜਾ ਕਿੰਨੀ ਤੇਜ਼ ਚੱਲਦਾ ਜਾਂ ਕਿਵੇਂ ਹੈ ਨਾ। ਜਿੰਨਾ ਤੁਹਾਡਾ ਵਧੀਆ ਨੈਟ ਚੱਲਦਾ ਹੋਊਗਾ, ਉਨੀ ਛੇਤੀ ਇਹ ਟੇਬਲੇਟ ਜਿਹੜੀ ਟੇਬ ਆ ਜਿਹੜੀ ਓਪਨ ਹੋ ਜਾਏਗੀ, ਹੈ ਨਾ। ਆ ਦੇਖੋ, ਤੁਹਾਡੇ ਸਾਹਮਣੇ ਕੁਛ ਇੱਦਾਂ ਦਾ ਇੰਟਰਫੇਸ ਆਊਗਾ ਅਤੇ ਇੱਥੇ ਦੇਖੋ ਤੁਸੀਂ ਜਾਣਾ ਵਾ, ਥੱਲੇ ਜਾਣਾ। ਆ ਦੇਖੋ ਸਾਈਡ 'ਤੇ ਇੱਥੇ ਲਿਖਿਆ ਹੋਇਆ ਨਾ ਡੈਸ਼ਬੋਰਡ, ਕੰਟੈਂਟ ਐਨਾਲਿਟਿਕਸ, ਹੈ ਨਾ, ਕਮੈਂਟ, ਸਬਟਾਈਟਲ, ਕਾਪੀਰਾਈਟ ਵਗੈਰਾ ਨਾ। ਇੱਥੇ ਦੇਖੋ ਅਰਨ ਦਾ ਆਪਸ਼ਨ ਦਿੱਤਾ ਹੋਇਆ ਵਾ, ਤੁਸੀਂ ਅਰਨ ਦੇ ਆਪਸ਼ਨ 'ਤੇ ਕਲਿੱਕ ਕਰਨਾ ਵਾ। ਆਹ ਦੇਖ ਲਓ, ਇੱਥੇ ਸਾਰਾ ਵਾਚ ਟਾਈਮ ਸਾਰਾ ਕੁਛ ਕੰਪਲੀਟ ਹੋਇਆ ਹੋਇਆ ਵਾ। ਆਹ ਦੇਖੋ, ਇੱਥੇ ਅਪਲਾਈ ਨਾਓ ਦਾ ਬਟਨ ਆਇਆ ਹੋਇਆ ਨਾ, ਤੁਸੀਂ ਇੱਥੇ ਅਪਲਾਈ ਨਾਓ ਦੇ ਉੱਤੇ ਤੁਸੀਂ ਕਲਿੱਕ ਕਰ ਦੇਣਾ ਜੀ, ਠੀਕ ਹੈ ਜੀ। ਜਦੋਂ ਅਪਲਾਈ ਨਾਓ 'ਤੇ ਤੁਸੀਂ ਕਲਿੱਕ ਕਰੋਗੇ, ਆਹ ਦੇਖੋ ਸਾਰਾ ਕੁਛ ਆ ਗਿਆ, review based terms, start, sign up for AdSense, ਠੀਕ ਹੈ, ਗੈਟ ਰਿਵਿਊ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਜਿਹੜਾ ਆਪਸ਼ਨ ਪਹਿਲਾ ਵਾ, ਸਟੈਪ 1, ਆਪਾਂ ਇੱਥੇ ਸਟਾਰਟ 'ਤੇ ਕਲਿੱਕ ਕਰ ਦੇਣਾ। ਸਟਾਰਟ 'ਤੇ ਕਲਿੱਕ ਕਰਨ ਤੋਂ ਬਾਅਦ ਇਹਦੀਆਂ ਜਿੰਨੀਆਂ ਵੀ ਕੰਡੀਸ਼ਨਾਂ ਹੁੰਦੀਆਂ ਨੇ ਨਾ, ਆਪਾਂ ਇੱਥੇ ਲਿਖ ਦੇਣਾ ਆਈ ਅਸੈਪਟਡ। ਆਈ ਅਸੈਪਟਡ ਕਲਿੱਕ ਕਰਕੇ ਆਪਾਂ ਅਸੈਪਟਡ ਟਰਮਸ ਕਰ ਦੇਣਾ, ਠੀਕ ਹੈ ਜੀ। ਇਹ ਆਪਣਾ ਫਸਟ ਜਿਹੜਾ ਆਪਣਾ ਆਪਸ਼ਨ ਆ, ਸਟੈਪ ਆ ਜਿਹੜਾ ਆਪਣਾ, ਇਹ ਆਪਣਾ ਕੰਪਲੀਟ ਹੋਊਗਾ। ਆਹ ਦੇਖੋ ਉੱਪਰ ਆ ਗਿਆ ਲਿਖਿਆ, ਡਨ ਆ ਗਿਆ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਇੱਥੇ ਡਨ ਲਿਖਿਆ ਆ ਗਿਆ। ਹੁਣ ਇੱਥੇ ਲਿਖਿਆ ਵਾ, ਕਹਿੰਦੇ sign up for AdSense for YouTube। ਆਪਾਂ ਇੱਥੇ ਸਟਾਰਟ 'ਤੇ ਕਲਿੱਕ ਕਰਾਂਗੇ। ਜਦੋਂ ਆਪਾਂ ਸਟਾਰਟ 'ਤੇ ਕਲਿੱਕ ਕਰਾਂਗੇ ਨਾ, ਇੱਥੇ ਇਹ ਪੁੱਛ ਰਿਹਾ ਵਾ ਆਪਾਂ ਨੂੰ, ਇਹ ਕਹਿੰਦਾ "Yes, I have access AdSense account for YouTube AdSense account." ਵੀ ਕਹਿੰਦਾ ਵੀ ਤੁਹਾਡੇ ਕੋਲ adsense ਅਕਾਊਂਟ ਹੈਗਾ ਪਹਿਲਾਂ। ਕਹਿੰਦਾ "I don't know, I don't have an AdSense account, I don't know." ਸਾਨੂੰ ਪਤਾ ਨਹੀਂ। ਜੇ ਤੁਸੀਂ ਪਹਿਲਾਂ ਆਪਣਾ adsense ਅਕਾਊਂਟ ਬਣਾਇਆ ਹੋਇਆ ਵਾ, ਫਿਰ ਤੁਸੀਂ ਲਿਖ ਦਿਓ "I don't know", ਮੈਨੂੰ ਪਤਾ ਨਹੀਂ ਹੈਗਾ ਬਾਈ, ਹੈ ਨਾ। ਫਿਰ ਤੁਹਾਨੂੰ ਦੱਸ ਦੇਗਾ ਵੀ ਤੁਹਾਡਾ adsense ਅਕਾਊਂਟ ਬਣਾਇਆ ਹੋਇਆ ਹੈਗਾ ਜਾਂ ਨਹੀਂ ਹੈਗਾ ਵਾ। ਪਰ ਜਦੋਂ ਅਸੀਂ ਉਹ ਕਰਨਾ ਵਾ, ਸਾਨੂੰ adsense ਅਕਾਊਂਟ ਬਣਾਉਣਾ ਹੀ ਪੈਣਾ। ਸਾਨੂੰ adsense ਅਕਾਊਂਟ ਦੇ ਵਿੱਚ ਸਾਨੂੰ ਜਾ ਕੇ ਪਹਿਲਾਂ ਨੂੰ ਬੈਂਕ ਅਕਾਊਂਟ ਐਡ ਕਰਨਾ ਪੈਂਦਾ। ਆਪਾਂ ਕਰਾਂਗੇ ਇੱਥੇ "No, I don't have access account." ਆਪਾਂ ਇੱਥੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਆਪਾਂ ਨੀਚੇ ਜਾਵਾਂਗੇ, ਆਪਾਂ ਇੱਥੇ ਕੰਟੀਨਿਊ 'ਤੇ ਕਲਿੱਕ ਕਰਾਂਗੇ। ਜਦੋਂ ਆਪਾਂ ਤੇ ਕਲਿੱਕ ਕਰ ਦਾਂਗੇ ਜੀ, ਆਪਾਂ ਨੂੰ ਨਵੀਂ ਟੈਬਲੇਟ ਤੇ ਲੈ ਕੇ ਜਾਏਗਾ। ਜਿਹੜੀ ਆਪਣੀ ਮੇਲ ਹੋਏਗੀ, ਆਪਣੀ ਮੇਲ ਆਈਡੀ ਤੇ ਆਟੋਮੈਟਿਕ ਲੈ ਜਾਏਗਾ। ਆਪਾਂ ਇਹੀ ਮੇਲ ਆਈਡੀ ਨੂੰ ਰੱਖਣਾ ਚਾਹੁੰਦੇ ਹਾਂ। ਤੁਸੀਂ ਹੋਰ ਮੇਲ ਆਈਡੀ ਤੇ ਬਣਾਉਣਾ ਚਾਹੁੰਦੇ ਹੋ ਤਾਂ ਫਿਰ ਹੋਰ ਮੇਲ ਆਈਡੀ ਤੇ ਵੀ ਬਣਾ ਸਕਦੇ ਹੋ। ਤਾਂ ਤੁਸੀਂ ਯੂਜ਼ ਅਨਦਰ ਅਕਾਊਂਟ ਤੇ ਕਲਿੱਕ ਕਰ ਦੇਣਾ। ਥੋੜ੍ਹੀ ਦੇਰ ਵੇਟ ਕਰਨਾ, ਇਹ ਗੂਗਲ ਐਡਸਨ ਆ ਜਿਹੜਾ ਆਪਣੇ ਆਪ ਹੀ ਖੁੱਲ੍ਹੇਗਾ। ਆ ਦੇਖੋ, ਇਹਨੇ ਚੱਕ ਲਿਆ। ਆ ਆਪਣੇ ਚੈਨਲ ਦਾ ਲਿੰਕ ਆ ਜੀ, URL ਅੱਛਾ ਇੱਥੇ ਲਿਖਿਆ ਨਾ your channel, ਇਹ ਆਪਣੇ ਚੈਨਲ ਦਾ ਲਿੰਕ ਆ। ਹੁਣ ਇਹ ਪੁੱਛ ਰਿਹਾ ਵੀ ਤੁਹਾਡੀ ਕੰਟਰੀ ਕਿਹੜੀ ਆ। ਆਪਣੀ ਹੈਗੀ ਇੰਡੀਆ। ਆਪਾਂ ਇੱਥੇ ਇੰਡੀਆ ਸਰਚ ਕਰਨਾ ਵਾ, ਹੈ ਨਾ। ਅਤੇ ਤੁਸੀਂ ਦੇਖ ਰਹੇ ਹੋ ਸਾਰੀ ਕੰਟਰੀਆਂ ਦਿੱਤੀਆਂ ਹੋਈਆਂ ਨੇ, ਜਿਹੜੀ ਵੀ ਤੁਹਾਡੀ ਕੰਟਰੀ ਹੈਗੀ ਆ। ਗਈ ਇੰਡੀਆ, ਆਪਾਂ ਇੰਡੀਆ 'ਤੇ ਕਲਿੱਕ ਕਰਾਂਗੇ ਜੀ। ਥੱਲੇ ਆ ਜਾਂਗੇ। ਆਹ ਸਾਰੀ ਜਿਹੜੀ ਗੂਗਲ ਐਡਸਨ ਦੀ ਜਿਹੜੀਆਂ ਪ੍ਰਾਇਓ ਨੇ, ਹੈ ਨਾ, ਟਰਮਸ ਨੇ, ਇਹਦੀਆਂ ਕੰਡੀਸ਼ਨ ਆਪਾਂ ਇੱਥੇ ਐਕਸੈਪਟ ਕਰ ਲਾਂਗੇ। ਇੱਥੇ ਲਿਖਿਆ ਸੈਟਅਪ ਅਕਾਊਂਟ, ਆਪਾਂ ਸੈਟਅਪ ਅਕਾਊਂਟ ਦੇ ਇੱਥੇ ਅਸੀਂ ਕਲਿੱਕ ਕਰਾਂਗੇ ਜੀ, ਠੀਕ ਹੈ ਜੀ। ਇਹ ਹਜੇ ਵੇਟ ਕਰੇਗਾ, ਆਪਾਂ ਨੂੰ ਅੱਗੇ ਜੋ ਵੀ ਇਹਦੀ ਡਿਟੇਲ ਹੋਏਗੀ, ਇਹ ਆਪਾਂ ਨੂੰ ਪੁੱਛੇਗਾ, ਆਪਾਂ ਇਹਦੇ ਫਿਲ ਕਰਦੇ ਜਾਣਾ। ਬਹੁਤ ਸੌਖਾ ਤਰੀਕਾ ਇਹ, ਠੀਕ ਹੈ ਜੀ। ਇਹ ਆ ਗਿਆ, ਇਹ ਕਹਿੰਦਾ ਵੀ ਅਕਾਊਂਟ ਟਾਈਪ ਆਪਾਂ ਇੰਡੀਵਿਜੂਅਲ ਭਰਨਾ ਵਾ। ਇੱਥੇ ਜਾਂ ਬਿਜ਼ਨਸ ਆਏਗਾ ਜਾਂ ਉਹ, ਆਪਾਂ ਇੱਥੇ ਇੰਡੀਵਿਜੂਅਲ ਹੀ ਭਰਨਾ ਵਾ, ਠੀਕ ਹੈ ਜੀ। ਥੱਲੇ ਆ ਗਿਆ ਇਹ ਵੀ ਜੋ ਵੀ ਨਾਮ ਆਪਣਾ ਹੋਊਗਾ, ਆਪਾਂ ਉਹ ਇੱਥੇ ਭਰ ਦੇਣਾ। ਜੋ ਆਪਣਾ ਨਾਮ ਐਡਰੈਸ ਦੇ ਹੈਗਾ ਨਾ, ਆਪਾਂ ਉਹ ਐਡਰੈਸ ਦੇ ਉੱਤੇ ਨਾਮ ਭਰਨਾ ਵਾ, ਠੀਕ ਹੈ ਜੀ। ਆਪਾਂ ਦੇਖ ਦਿੰਦੇ ਆਪਾਂ ਇੱਥੇ ਐਡਰੈਸ ਦੇ ਨਾਂ। ਹਾਂਜੀ, ਹੁਣ ਆਪਣਾ ਅਗਲਾ ਸਟੈਪ ਦੇਖੋ ਕੀ ਕਰਨਾ। ਇੱਥੇ ਲਿਖਿਆ ਨੇਮ ਲਿਖਿਆ, ਆਪਾਂ ਇੱਥੇ ਨੇਮ ਜੋ ਵੀ ਤੁਹਾਡੇ ਆਧਾਰ ਕਾਰਡ ਦੇ ਉੱਤੇ ਨੇਮ ਆ ਨਾ, ਤੁਸੀਂ ਉਹ ਨਾਮ ਇੱਥੇ ਦੇਣਾ ਵਾ। ਸਪੈਲਿੰਗ ਵਗੈਰਾ ਤੁਸੀਂ ਸਾਰੇ ਚੈੱਕ ਕਰ ਲੈਣੇ ਆ, ਕਿਉਂਕਿ ਬਾਅਦ 'ਚ ਔਖਾ ਹੋਏਗਾ ਤੁਹਾਨੂੰ। ਫਿਰ ਇੱਥੇ ਆ ਗਿਆ ਐਡਰੈਸ, ਉਹ ਤੁਹਾਨੂੰ ਐਡਰੈਸ ਪੁੱਛਦਾ ਪਿਆ ਵਾ। ਤੁਸੀਂ ਇੱਥੇ ਆਪਣਾ ਐਡਰੈਸ, ਜੋ ਵੀ ਐਡਰੈਸ ਆ, ਤੁਸੀਂ ਆਪਣਾ ਉਹ ਭਰ ਦੇਣਾ ਜੀ। ਇੱਥੇ ਆਪਣਾ ਜੋ ਵੀ ਐਡਰੈਸ ਆ ਜੀ, ਆਪਾਂ ਇੱਥੇ ਐਡਰੈਸ ਭਰ ਦਾਂਗੇ ਜੀ, ਠੀਕ ਹੈ ਜੀ। ਐਡਰੈਸ ਟੂ ਲਾਈਨ ਦੇ ਵਿੱਚ ਤੁਸੀਂ ਭਰਨਾ ਭਰ ਸਕਦੇ ਹੋ, ਨਹੀਂ ਤਾਂ ਕੋਈ ਦਿੱਕਤ ਨਹੀਂ। ਸਿਟੀ ਆਪਣੀ ਕਿਹੜੀ ਆ, ਜਿਹੜੀ ਵੀ ਤੁਹਾਡੀ ਸਿਟੀ ਹੈਗੀ ਆ, ਆਪਾਂ ਉਹ ਸਿਟੀ ਇੱਥੇ ਭਰ ਦੇਣੀ ਹੈ ਜੀ, ਠੀਕ ਹੈ ਜੀ। ਉਹ ਆਪਾਂ ਸਿਟੀ ਇੱਥੇ ਭਰ ਦਾਂਗੇ ਜੀ। ਇਹ ਓਕੇ ਜੀ। ਪੋਸਟਲ ਕੋਡ ਆ, ਜੋ ਵੀ ਆਪਣਾ ਪੋਸਟਲ ਕੋਡ ਆ, ਜਿੱਥੇ ਆਪਣੇ ਘਰੇ ਪਿੰਨ ਹੈਗਾ ਇੱਕ, ਆਪਾਂ ਉਹ ਭਰਨਾ ਹੈ ਜੀ, ਠੀਕ ਹੈ ਜੀ। ਓਕੇ ਜੀ। ਫਿਰ ਆ ਗਈ ਸਟੇਟ ਪੁੱਛੇਗਾ ਤੁਹਾਡੇ ਕੋਲ, ਸਟੇਟ ਤੁਹਾਡੀ ਕਿਹੜੀ ਹੈ ਜੀ। ਆਪਣੀ ਪੰਜਾਬ ਆ, ਪੰਜਾਬ ਭਰ ਦਿੰਦੇ ਆ ਜੀ, ਠੀਕ ਹੈ ਜੀ। ਇਹ ਪੰਜਾਬ ਆ ਗਿਆ। ਪਰ ਇੱਕ ਗੱਲ ਦਾ ਧਿਆਨ ਰੱਖਿਓ, ਕੱਲੀ ਕੱਲੀ ਚੀਜ਼ ਦੇਖ ਲਿਓ। ਇਹ ਮੈਂ ਚੀਜ਼ ਨਾ ਬਲਰ ਕਰਦਾ ਪਿਆ ਵਾਂ ਕਿਸੇ ਦੀ, ਸੋ ਮੈਂ ਇਹ ਪ੍ਰਾਈਵੇਸੀ ਹੈ ਜਿਹੜੀ ਮੈਂ ਕਿਸੇ ਦੀ ਸ਼ੋਅ ਨਹੀਂ ਕਰਨਾ ਚਾਹੁੰਦਾ ਹੈਗਾ, ਸੋ ਇਸ ਕਰਕੇ ਮੈਂ ਇਹਨੂੰ ਬਲਰ ਕਰਦਾ ਪਿਆ ਵਾਂ। ਇੱਥੇ ਆਪਾਂ ਮੋਬਾਈਲ ਨੰਬਰ ਭਰ ਦੇਣਾ ਜੀ, ਠੀਕ ਹੈ ਜੀ। ਇੰਡੀਆ ਆਪਣਾ ਮੋਬਾਈਲ ਨੰਬਰ ਭਰਤਾ ਤੇ ਆਹ ਆਪਣਾ ਹੋ ਗਿਆ ਸਾਰਾ ਕੁਝ ਓਕੇ ਹੈ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇੱਥੇ ਸਬਮਿਟ ਦੇ ਉੱਤੇ ਆਪਾਂ ਕਲਿੱਕ ਕਰ ਦੇਣਾ। ਆਪਾਂ ਇਹਨੂੰ ਸਬਮਿਟ ਕਰ ਦਾਂਗੇ, ਸਾਡਾ ਸਾਰਾ ਕੁਝ ਓਕੇ ਹੈ, ਇਹਦੇ ਵਿੱਚ ਕੋਈ ਚੇਂਜ ਨਹੀਂ ਵਗੈਰਾ ਹੈਗੀ। ਓਕੇ ਜੀ। ਹੁਣ ਆ ਇੱਕ ਪੁੱਛ ਕਹਿੰਦਾ ਪਿਆ ਰੀਡਾਇਰੈਕਟ ਟੂ YouTube। ਆ ਇੱਕ ਪੁੱਛ ਰਿਹਾ ਤੁਹਾਨੂੰ ਮੈਂ ਰੀਡਾਇਰੈਕਟ ਤੁਹਾਨੂੰ ਮੈਂ YouTube ਦੇ ਉੱਤੇ ਲੈ ਜਾ। ਇਹ ਹੁਣ ਸਾਨੂੰ ਰੀਡਾਇਰੈਕਟ YouTube ਦੇ ਉੱਤੇ ਕਰ ਦੂਗਾ। ਆਪਾਂ ਥੋੜੀ ਵੇਟ ਕਰਨੀ ਆ। ਜਿਹੜਾ ਆਪਣਾ ਪਹਿਲਾਂ YouTube ਦਾ ਪੇਜ ਖੁੱਲਿਆ ਸੀ ਨਾ ਆਪਣਾ YouTube studio, ਆਪਾਂ ਨੂੰ ਇਹ YouTube studio ਦੇ ਉੱਪਰ ਲੈ ਜਾਏਗਾ ਜੀ। ਦੇਖੋ, ਆਹ ਦੇਖੋ, ਫਸਟ ਆਪਣਾ ਡਨ ਹੋ ਗਿਆ ਜੀ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ, ਡਨ ਹੋ ਗਿਆ। ਸੈਕਿੰਡ ਦੇ ਉੱਤੇ ਆਇਆ ਵਾ ਸਾਈਨ ਅਪ ਫੋਰ ਐਡਸੈਂਸ। ਇਹ ਹਜੇ ਆਪਣਾ ਮਤਲਬ ਹੀ ਹੋਏਗਾ, ਹਜੇ ਵੇਟ ਕਰਦਾ ਪਿਆ ਜੇ, ਪ੍ਰੋਸੈਸਿੰਗ ਚੱਲਦੀ ਪਈ ਆ। ਤੀਜਾ ਆਏਗਾ ਗੈਟ ਰਿਵਿਊ ਆਪਣਾ ਆ ਜਾਏਗਾ। ਹੁਣ ਦੇਖੋ, ਥੋੜੀ ਵੇਟ ਕਰੋ, ਹੁਣ ਨਾ ਚੱਲਦਾ ਪਿਆ ਪ੍ਰੋਸੈਸ। ਤੁਹਾਨੂੰ ਮੈਂ ਦਿਖਾਉਣਾ ਵੀ ਅਗਲਾ ਪ੍ਰੋਸੈਸ ਕੀ ਹੋਏਗਾ। ਬਹੁਤ ਸੌਖਾ ਕੰਮ ਆ ਇਹ, ਕੋਈ ਔਖਾ ਕੰਮ ਨਹੀਂ ਹੈਗਾ, ਈਜ਼ੀ ਆ। ਆ ਗਿਆ, ਦੇਖੋ ਇੱਥੇ ਆ ਗਿਆ ਇਨ ਪ੍ਰੋਗਰੈਸ, ਠੀਕ ਹੈ ਜੀ, ਆ ਗਿਆ ਅੱਜ ਇਨ ਪ੍ਰੋਗਰੈਸ ਹੈ। ਕਹਿੰਦਾ ਵੀ 2 ਤੋਂ 3 ਹਫ਼ਤੇ ਲੱਗਣਗੇ। ਦੇਖੋ, ਤੁਸੀਂ ਪੜ੍ਹ ਸਕਦੇ ਹੋ ਇੱਥੇ ਲਿਖਿਆ 2 ਤੋਂ 3 ਹਫ਼ਤੇ ਲੱਗਣਗੇ, ਪਰ ਇਹ 24 ਘੰਟੇ ਦੇ ਵਿੱਚ ਵਿੱਚ ਹੋ ਜਾਂਦਾ ਹੁੰਦਾ ਵਾ। ਜਦੋਂ ਇਹ ਓਕੇ ਹੋ ਗਿਆ, ਫਿਰ ਅੱਗੇ ਆ ਜਾਏਗਾ ਜਿਹੜੀ ਅਗਲੀ ਆਪਣੀ ਜੋ ਵੀ ਹੋਊਗੀ ਆਪਣੀ YouTube ਦੀ ਜਿਹੜਾ ਮੋਨੀਟਾਈਜੇਸ਼ਨ ਦੀ, ਉਹ ਆਪਣੇ ਆਪ ਨੂੰ ਅਪਲਾਈ ਹੋ ਜਾਏਗਾ ਜੀ। ਸੋ ਇੰਨਾ ਕੁ ਕੰਮ ਆ, ਕੋਈ ਔਖਾ ਕੰਮ ਨਹੀਂ ਹੈਗਾ, ਬਹੁਤ ਸੌਖਾ ਕੰਮ ਆ ਜੀ ਇਹ। ਬਹੁਤ ਵਧੀਆ ਤੁਸੀਂ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ ਜੀ। ਸੋ ਹਾਂਜੀ ਦੋਸਤੋ, ਦੇਖੋ ਮੈਂ ਤੁਹਾਨੂੰ ਦੱਸਿਆ ਵਾ ਤੁਸੀਂ Google AdSense account ਨੂੰ ਕਿਵੇਂ ਬਣਾਉਣਾ ਵਾ, ਤੁਸੀਂ ਕਿਵੇਂ Google AdSense account ਬਣਾ ਕੇ ਕਿਵੇਂ ਤੁਸੀਂ ਆਪਣੇ YouTube channel ਦੇ ਨਾਲ ਤੁਸੀਂ ਅਟੈਚ ਕਰ ਦੇਣਾ ਵਾ, ਹਨਾ। ਜਿਨ੍ਹਾਂ ਦਾ ਇਹ ਮੈਂ ਚੈਨਲ ਸੀਗਾ, ਮੈਂ ਅਟੈਚ ਕੀਤਾ Google AdSense account ਦੇ ਨਾਲ, ਇਹਨਾਂ ਨੇ ਬਹੁਤ ਵਧੀਆ ਮਿਹਨਤ ਕੀਤੀ ਹੈ ਤੇ ਇਹਨਾਂ ਨੇ ਬਹੁਤ 2-3 ਮਹੀਨਿਆਂ ਦੇ ਵਿੱਚ ਹੀ ਇਹਨਾਂ ਨੇ ਚੈਨਲ ਆਪਣਾ ਗਰੋ ਕਰ ਲਿਆ। ਤੇ ਤੁਸੀਂ ਇਹਨਾਂ ਦੇ ਚੈਨਲ ਨੂੰ ਤੁਸੀਂ ਪਲੀਜ਼ ਸਬਸਕ੍ਰਾਈਬ ਵੀ ਕਰੋ ਤੇ ਇਹਨਾਂ ਦੇ ਚੈਨਲ ਤੇ ਜਾ ਕੇ ਤੁਸੀਂ GK ਦੀ ਇਨਫੋਰਮੇਸ਼ਨ ਵੀ ਤੁਸੀਂ ਲੈ ਸਕਦੇ ਹੋ। ਅਗਰ ਕੋਈ ਮੇਰਾ ਭੈਣ ਭਰਾ ਸਬ ਇੰਸਪੈਕਟਰ ਦੀ, IPS ਦੀ, IAS ਦੀ, ਕਿਸੇ ਦੀ ਵੀ ਪੇਪਰ ਦੀ ਤਿਆਰੀ ਕਰਦਾ ਪਿਆ ਤਾਂ ਉਹ ਇਸ ਚੈਨਲ ਨੂੰ ਦੇਖ ਸਕਦਾ। ਇਸ ਚੈਨਲ ਨੂੰ ਦੇਖਣ ਨਾਲ ਕੀ ਹੈ ਵੀ ਉਹਨਾਂ ਨੂੰ GK ਦੀ ਜਿਹੜੀ ਨੌਲੇਜ ਆ ਬਹੁਤ ਜ਼ਿਆਦਾ ਆ ਜਾਏਗੀ, ਕਿਉਂਕਿ GK ਦੇ ਸਵਾਲ ਬਹੁਤ ਜ਼ਿਆਦਾ ਤੁਹਾਨੂੰ ਆਉਂਦੇ ਹੀ ਆਉਂਦੇ ਆਏ ਪੇਪਰਾਂ ਦੇ ਵਿੱਚ ਜੀ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਵਾ ਇੱਕ Google YouTube channel ਨੂੰ Google AdSense account ਦੇ ਨਾਲ ਕਿਵੇਂ ਜੋੜਨਾ ਵਾ। ਸੋ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀ ਤੁਸੀਂ ਕਿਵੇਂ ਮਤਲਬ ਵੀ ਆਪਣੇ Google AdSense account ਦੇ ਵਿੱਚ ਕਿਵੇਂ ਤੁਸੀਂ ਆਪਣਾ ਬੈਂਕ ਅਕਾਊਂਟ ਕਿਵੇਂ ਕਿਵੇਂ ਤੁਸੀਂ ਐਡ ਕਰਨਾ ਵਾ, ਉਹ ਪੂਰੀ ਡਿਟੇਲ ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ ਦੱਸਾਂਗਾ ਜੀ। ਜਦੋਂ ਇਹਨਾਂ ਦੇ $10 ਹੋ ਜਾਣਗੇ, $10 ਹੋਣ ਤੋਂ ਬਾਅਦ ਫਿਰ ਮੈਂ ਤੁਹਾਨੂੰ ਦੱਸਾਂਗਾ ਤੁਸੀਂ Google AdSense account ਦੇ ਵਿੱਚ ਆਪਣਾ ਬੈਂਕ ਅਕਾਊਂਟ ਕਿਵੇਂ ਐਡ ਕਰਨਾ ਵਾ। ਸੋ ਦੋਸਤੋ, ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦਾ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।